ਦਾ ਜੂਸ।
ਗੰਨੇ ਦਾ ਜੂਸ ਹੈ। ਬਾਕੀ ਆ ਆ ਰੈਸਟੋਰੈਂਟ ਦੇ ਵਿੱਚ ਨਾ ਬੱਲੀਆਂ, ਕੀ ਚੱਕਰ ਆ ਉਸਤਾਦ ਜੀ? ਇਹ
ਕੀ ਕੋਲਾ ਔਰ einmal pizza vegetarian.
ਆ ਬੋਤਲਾਂ ਦਾ ਕੰਮ ਵੀ ਬਹੁਤ ਚੱਲਦਾ ਇੱਥੇ।
ਇੰਡੀਆ ਮਾ ਕਬਾੜੀ ਫਿਰਾਂ, ਜਹਾਂ ਨੇ ਬੋਤਲਾਂ ਕਬਾੜੀ।
ਤੈਨੂੰ ਪਾ ਵੀ ਦਿੱਤੀ ਹੈ, ਹਲਾਲ ਹੋਈਆਂ ਕਿ ਨਹੀਂ?
ਅਜੇ ਤਾਂ ਨਹੀਂ ਹੋਈ ਲਾਲ।
ਠੀਕ ਆ, ਠੀਕ ਆ। ਬਾਕੀ
ਸਹੀ ਹੁੰਦਾ ਇੱਥੇ ਸੈਟਰਡੇ ਨੂੰ ਤੁਸੀਂ ਤੁਹਾਨੂੰ ਹਰੇਕ ਬੰਦਾ ਇੱਥੇ ਟੋਨੀ ਮਿਲੂਗਾ ਮੈਕਸਿਮਮ।
ਓ ਮਾਈ ਗੋਡ। ਤੇ ਜਿੱਦਾਂ ਹੁਣ ਉਹ ਕਿਟ ਕੈਟ ਹੋ ਗਿਆ, ਉਹ ਉਹਦੀ ਟਿਕਟ ਐਡਵਾਂਸ ਕਰਾਉਣੀ ਪੈਂਦੀ ਹੈ ਜੀ?
ਉਹਦੀ ਐਡਵਾਂਸ ਹੁੰਦੀ ਹੈ ਟਿਕਟ, ਤੇ ਉੱਥੇ ਤਾਂ ਬੜਾ ਬਾਲਾ ਹੀ ਸਟ੍ਰਿਕਟ ਹੈ ਤੁਹਾਨੂੰ ਮਤਲਬ।
ਅੱਛਾ, ਕੀ ਲੈ ਕੇ ਆਇਆ ਉਸਤਾਦ?
ਆਹ ਲੈ ਗਿਆ
ਭੈਣ ਦੀ ਹੈ, ਗੰਨੇ ਦਾ ਜੂਸ ਹੈ।
ਗੰਨੇ ਦਾ ਜੂਸ। ਉਹ ਬਸ ਯਾਰ, ਕਾਹਨੂੰ ਵੀਡੀਓ ਵੀਡੀਓ ਬਣਾਈ ਜਾਂਦਾ ਯਾਰ।
ਓਏ ਨਹੀਂ ਨਹੀਂ, ਓ ਯਾਰ ਕੋਈ ਗੱਲ ਨਹੀਂ। ਮੁੰਡਾ ਇਹ ਆਇਆ ਪੁਆਧ ਤੋਂ ਜੀ, ਉਹ ਪਿੱਛੇ ਚੱਕ ਚੰਦ ਚੜਦਾ ਮੁੰਡੇ ਨੇ।
ਆਹ ਬੋਤਲ ਚਾੜ ਲਈਏ ਫਿਰ, ਹੈਂ, ਫੇਰ ਕਰਦੇ ਆ ਗੱਲ।
ਤੇ ਆਹ ਬਾਈ ਹੈਗਾ ਤੇ ਆਹ ਨਾਲ ਮਨਜੀਤ ਰੂਪ ਵਾਲੀ ਆ। ਲੈ ਖੋਲ।
ਯਾਰ, ਮੂੰਹ ਨਾ ਲੱਗਿਆ ਜੀ ਨਾਲ।
ਉਹ ਨਹੀਂ ਨਹੀਂ, ਮੂੰਹ ਨਹੀਂ ਲਾਉਣੀ ਇਹ। ਖੋਲ ਖੋਲ ਖੋਲ, ਕਿੱਦਾਂ ਖੋਲਣਾ ਤੇ ਖੋਲ ਦੇ, ਖੋਲ। ਉਹ ਭੈਣ ਦੀ ਆ, ਲੈ ਇਹ ਡੱਟ ਇਹ ਆ। ਬਾਕੀ ਆ ਨਜ਼ਾਰਾ ਚੈੱਕ ਕਰੋ ਇੱਧਰ। ਬਾਕੀ ਉਹ ਦੂਜੀ ਸਾਈਡ ਵੀ ਹੈਗਾ, ਉਹ ਉਧਰ ਉਧਰ ਵੀ ਲੱਗਾ ਪਿਆ ਰੰਗਾ ਰੰਗ ਮੇਲਾ। ਤੇ ਆ ਇੱਧਰ ਚੰਦ ਚੜਿਆ ਪਿਆ। ਤੇ ਬਾਕੀ ਇੱਧਰ ਮੈਂ ਕਿਹਾ ਇਹ ਹਾਤੇ ਤੇ ਬੈਠਣ ਦਾ ਨਜ਼ਾਰਾ ਲੱਗ ਹੀ ਆ ਨਾ। ਜੇ ਉਹ ਮੂਲੀਆਂ ਤੇ ਪਾ ਕੇ ਹਰੀ ਚਟਣੀ ਦੇ ਦੇਣ ਤਾਂ ਵਧੀਆ ਨਹੀਂ?
ਆਹੋ, ਇਹ ਤਾਂ ਵਧੀਆ।
ਹੂੰ ਆਹ ਅੰਕਲ ਚਿਪਸ ਖਾ ਰਹੇ ਆ। ਚੱਲ ਠੀਕ ਆ। ਬਾਕੀ ਤੁਹਾਨੂੰ ਇੱਥੇ ਲੋਕੀ ਬਿੱਲ ਬਤੌਰੇ ਬਹੁਤ ਦਿਖਣੇ ਆ, ਕਿਉਂਕਿ ਇੱਥੇ ਤੁਹਾਨੂੰ ਬਰਲਿਨ ਦੀ ਨਾਈਟ ਲਾਈਫ ਜਿਹੜੀ ਉਹ ਤੁਹਾਨੂੰ ਪਤਾ ਹੀ ਆ। ਇਹਦੇ ਚੈੱਕ ਕਰੋ, ਇਹ ਹੈਗਾ ਵਾਰਸ਼ਾਵਾ ਸਟਾਰ। ਮਨਜੀਤ ਭਾਈ, ਇੱਕ ਸਵਾਲ ਆ, ਤੇ ਮੈਂ ਕਿਹਾ ਜਿੰਨੇ ਵੀ ਯੂਟਿਊਬਰ ਆਉਂਦੇ ਆ, ਉਹ ਕਿਹੜੀ ਜਗ੍ਹਾ ਲੈ ਕੇ ਜਾਂਦੇ ਆ ਜ਼ਿਆਦਾਤਰ?
ਯਾਰ, ਉਹ ਜ਼ਿਆਦਾਤਰ ਉਹ ਬਸ ਇਹੀ ਦਿਖਾਉਣਗੇ ਤੁਸੀਂ ਇਹ ਵਾਰਸਾਵਾ ਸਟਰਾਸ ਆ ਗਏ ਤੇ ਮੇਨ ਅਲੈਕਸੈਂਡਰ ਪਲਾਟਸ ਹੋ ਗਿਆ, ਤੇ ਉਹ ਅੰਦਰ ਨਹੀਂ ਦਿਖਾਉਣਗੇ ਵੀ ਕਿੱਦਾਂ ਦੀ ਮਾਰਕੀਟ ਹੈ, ਕਿੱਦਾਂ ਮੈਂ ਸੈਟਰਡੇ ਦਾ ਰਸ਼ ਕਿਵੇਂ ਹੁੰਦਾ ਹੈ।
ਚੱਕ ਲਾ, ਚੱਕ ਲਾ। ਅੱਛਾ। ਹੂੰ ਤੇ ਤੇ ਅਸੀਂ ਤਾਂ ਆਮ ਹੀ ਆਉਂਦੇ ਰਹਿੰਦੇ ਨਾ ਇੱਥੇ ਕੰਮ ਤੇ ਜਦੋਂ ਜਾਣਾ ਹੁੰਦਾ। ਆਹ ਰਸਤਾ ਜਿਹੜਾ ਹੈਗਾ ਨਾ, ਇਹ ਇੱਥੇ ਆਮ ਹੀ ਆ ਇਹ ਸਾਡਾ। ਕੀ ਕਹਿਣਾ ਚਾਹੁੰਦੇ?
ਹਾਂ ਬਿਲਕੁਲ, ਆ ਇਹ ਆਮ ਹੀ ਰਸਤਾ ਹੈ, ਡੇਲੀ ਬੇਸਿਸ ਤੇ ਆਪਾਂ ਇੱਥੇ ਆਉਂਦੇ ਯਾਰ, ਇਹ ਤਾਂ ਨੋਰਮਲ ਹੈ ਸਾਡੇ ਲਈ ਬਿਲਕੁਲ ਹੀ।
ਸਾਡਾ ਰੋਜ਼ ਦਾ ਕੰਮ ਹੈ ਨਾ, ਦੋ ਤਿੰਨ ਸਾਲ ਤੋਂ ਇਹੀ ਕੰਮ ਕਰਦੇ ਪਏ।
ਪਰ ਜਿਹੜਾ ਇੱਥੇ ਅੱਗੇ ਜਾ ਕੇ ਜਿਹੜੀ ਮਾਰਕੀਟ ਹੈ, ਉਹ ਦੇਖਣ ਲਾਇਕ ਚੀਜ਼ ਹੈ ਬਹੁਤ ਜ਼ਿਆਦਾ।
ਜਿਹੜੀ ਉਹ ਜਿਹੜੀ ਜਗ੍ਹਾ ਨਾ ਉੱਥੇ ਇੰਨੇ ਕੁ ਏਰੀਏ 'ਚ ਇੱਥੇ ਪੈਂਦਾ ਗਾਹ ਜਿੰਨਾ ਵੀ ਪੈਂਦਾ। ਸਹੀ ਬੋਲਿਆ ਕਿ ਨਹੀਂ?
ਬਿਲਕੁਲ, ਅੱਗੇ ਜਾ ਕੇ ਫਿਰ ਮਾਰਕੀਟ ਹੈ, ਤੇ ਇੱਥੇ ਜਿਹੜਾ ਆ ਤੁਹਾਨੂੰ ਗ੍ਰੀਨ ਜਿਹੀ ਲਾਈਟ ਦਿਖਦੀ ਪਈ ਹੈ ਸਾਹਮਣੇ ਆ, ਇੱਥੇ ਸਾਰਾ ਹੀ ਕਲੱਬ ਏਰੀਆ ਇਹ, ਘੱਟੋ ਘੱਟ ਪੰਜ ਸੌ ਮੀਟਰ ਤੱਕ ਸਾਰੇ ਹੀ Clubs ਭਰੇ ਨੇ ਇੱਥੇ।
ਹਾਂਜੀ ਹਾਂਜੀ ਇੱਥੇ ਜਾਵਾਂਗੇ, ਇੱਥੇ ਜਾਵਾਂਗੇ ਨਾ ਆਪਾਂ।
ਤੇ ਇੱਥੇ ਡਿਫਰੈਂਟ ਲੋਕਾਂ ਲਈ ਡਿਫਰੈਂਟ Clubs ਨੇ, ਮਤਲਬ ਕਿ ਜੈਂਡਰ ਬੇਸਡ ਕਲੱਬ ਵੀ ਹੈਗੇ ਆ ਕੁੜੀਆਂ ਵਾਸਤੇ, ਤੇ ਟਰਾਂਸਜੈਂਡਰ ਵਾਸਤੇ ਅਲੱਗ ਹੈਗੇ ਨੇ ਇੱਥੇ।
ਹੂੰ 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 ਅੱਛਾ ਅੱਛਾ। ਓਹੋ, ਵਾਹ ਜੀ ਵਾਹ। ਤੇ ਇੱਧਰ ਮਾਹੌਲ ਆ, ਤੇ ਆਪਾਂ ਬੀਅਰ ਪੀ ਕੇ ਅਸੀਂ ਜਾਵਾਂਗੇ ਇੱਥੇ।
ਲੈ ਵੀ ਆ ਬੰਦੇ ਇਸ਼ਾਰਿਆਂ ਨਾਲ ਗੱਲਾਂ ਕਰਦੇ ਪਏ। ਮਨਜੀਤ, ਇੱਥੋਂ ਕਿੰਨੀ ਦੂਰ ਆ?
ਅੱਗੇ ਜਾ ਕੇ ਨੇੜੇ ਹੀ ਆ, ਮਤਲਬ ਕਿ ਹੋਊਗਾ ਦੋ ਸੌ ਮੀਟਰ।
ਸੱਜੇ ਹੱਥ ਨਾ? ਠੀਕ ਆ, ਕੋਈ ਜ਼ਿਆਦਾ ਹੈ ਨਹੀਂ ਇੰਨੇ ਹਨਾ।
ਹਾਂ, ਰਾਈਟ ਥੱਲੇ ਜਾ ਕੇ ਬੜੀ ਕਾਇਮ ਜਗ੍ਹਾ ਹੈ ਤੇ ਤੇ I think I think ਇਹ ਬਹੁਤ ਪੁਰਾਣੀ ਜਗ੍ਹਾ ਹੈ, ਮਤਲਬ ਕਿ no changes like from like four fifty year, ਕੋਈ ਚੇਂਜ ਨਹੀਂ ਹੈ ਤੇ ਨੀਚੇ ਜਾ ਕੇ ਪਲੇਸ ਜਿਹੜੀ ਉਹ ਪੁਰਾਣੀ ਹੈ।
ਅੱਛਾ, ਠੀਕ ਆ। ਅੱਛਾ ਅੱਛਾ, ਮਤਲਬ ਓਲਡ ਸਕੂਲ ਐਰਾ ਦੇਖੂਗਾ ਹਨਾ।
ਯਾ ਯਾ
ਬਾਕੀ ਆ ਮਾਹੌਲ ਵੀ ਹੈਗਾ ਇੱਧਰ। ਬਾਕੀ ਆ ਇੱਥੇ ਆ ਇੱਥੇ ਪਤਾ ਨਹੀਂ ਆ ਇੱਥੇ ਰਸ਼ ਕਾਹਤੋਂ ਇੰਨਾ ਆ ਜਿਹੜਾ।
ਹਾਂ ਬਈ, ਫੋਟੋ ਆਟੋਮੈਟ ਹੈ ਇਹ। ਤੁਸੀਂ ਆਪਣੀ ਮਰਜ਼ੀ ਨਾਲ ਮਤਲਬ ਕਿ ਫੋਟੋ ਖਿੱਚ ਸਕਦੇ
ਅੱਛਾ
ਨੀਚੇ ਕਲੱਬ ਵੀ ਹੈ।
ਹੋ ਦੋਸਤਾਂ ਨਾਲ। ਇਹ ਵਿੰਟੇਜ ਸਟਾਈਲ ਫੋਟੋਗ੍ਰਾਫੀ ਹੁੰਦੀ ਹੈ ਇੱਥੇ।
ਅੱਛਾ ਅੱਛਾ, ਮਤਲਬ ਓਲਡ ਜਿੱਦਾਂ ਪੁਰਾਣੇ ਤਰੀਕੇ ਦੇ ਹਿਸਾਬ ਨਾਲ।
ਹਾਂ,
ਬਾਕੀ ਆ ਬੰਦਾ ਵੀ ਕੋਈ ਵੇਚਦਾ ਪਿਆ ਉਧਰ। ਬਾਕੀ ਇੱਥੇ ਪੂਰਾ ਮਾਹੌਲ ਬਣਿਆ ਪਿਆ। ਸੈਣੀ, ਮੇਰੀ ਗੱਲ ਸੁਣ, ਤੇ ਕਿੱਦਾਂ ਫੇਰ ਮਜ਼ਾ ਆ ਰਿਹਾ ਕਿ ਨਹੀਂ ਬਰਲਿਨ ਦੀ ਨਾਈਟ ਦੇਖ ਕੇ? ਉਹ ਇੱਧਰ ਦੇਖ, ਪੁਆਧੀ ਚ ਬੋਲ, ਪੁਆਧੀ ਚ, ਪੁਆਧੀ ਚ, ਪੁਆਧੀ ਚ ਬੋਲ।
ਸਵਾਦ ਆ ਰਿਹਾ, ਸਵਾਦ ਆ ਰਿਹਾ।
ਪੁੱਛ ਕਿੱਦਾਂ ਠੀਕ ਆ, ਕਿੱਦਾਂ ਕਹਿੰਦੇ ਹੁੰਦੇ ਪੁਆਧੀ?
ਯਾ ਨਾ ਸਭ ਕੇ ਬੜੀਆ।
ਬੜੀਆ ਬੜੀਆ। ਇੱਥੇ ਹੈਗਾ ਨਜ਼ਾਰਾ, ਠੀਕ ਆ। ਮੈਂ ਵੀ ਇੱਥੇ ਆ ਗਿਆ ਹੁਣ ਤੇ ਪਿੱਛੇ ਦਾ ਮਾਹੌਲ ਤੁਹਾਨੂੰ ਮੈਂ ਦਿਖਾ ਦਿੰਦਾ। ਇੱਧਰ ਇੱਧਰ ਦਿਖਾ ਦੇ ਸਾਰਾ ਮਾਹੌਲ। ਤੇ ਮਨਜੀਤ ਬਾਈ ਨੇ ਮਨਜੀਤ ਬਾਈ ਨੇ ਤਾਂ ਬੀਅਰ ਮੰਗਾ ਵੀ ਦਿੱਤੀ ਹੈ। ਅੱਖਾਂ ਲਾਲ ਹੋਈਆਂ ਕਿ ਨਹੀਂ?
ਹਜੇ ਤਾਂ ਨਹੀਂ ਹੋਈ ਲਾਲ।
ਠੀਕ ਆ, ਠੀਕ ਆ। ਬਾਕੀ ਇੱਧਰ ਇੱਧਰ ਦਾ ਵੀ ਰਸਤਾ ਹੈਗਾ ਇੱਧਰ ਆਉਣ ਦਾ, ਠੀਕ ਆ। ਤੇ ਬਾਕੀ ਪਿੱਛੇ ਹੁਣ ਆਪਾਂ ਇਸ ਸਾਈਡ ਨੂੰ ਜਾਵਾਂਗੇ, ਠੀਕ ਆ। ਦੇਖਦੇ ਆ ਫਿਰ ਕੀ ਆ ਨਾ, ਫਿਰ ਕੀ ਹਿਸਾਬ ਦਾ ਵਾ। ਚੱਲ ਠੀਕ ਆ, ਬੰਦ ਕਰ ਦੇ। ਬਾਕੀ ਆ ਵੀ ਇੱਕ ਹੈਗਾ ਇੱਕ ਜਗ੍ਹਾ ਕੋਈ ਮਾਇਆ ਮਾਰਕੀਟ ਕਰਕੇ, ਇੱਥੇ ਵੀ ਕਾਫੀ ਜ਼ਿਆਦਾ ਰਸ਼ ਹੋਇਆ ਪਿਆ। ਰਸ਼ ਕਾਹਤੋਂ ਹੋਇਆ ਪਿਆ ਉਹ ਉਸਤਾਦ ਜੀ? ਇਹ ਟਿਕਟ ਵਾਲਾ ਪ੍ਰੋਗਰਾਮ ਆ, ਇੱਥੇ ਜਾ ਸਕਦੇ?
ਮੈਂ ਗਏ ਜਾ ਤਾਂ ਸਕਦੇ ਆ, ਪਰ ਆਪਾਂ ਗਏ ਨਹੀਂ ਕਦੇ।
ਅੱਛਾ
ਆਇਆ ਮੈਂ ਇੱਥੇ ਦੋ ਤਿੰਨ ਵਾਰੀ ਹੀ ਆ, ਬਟ ਮੈਂ ਅੰਦਰ ਗਿਆ ਨਹੀਂ ਕਦੇ। ਇੱਕ ਵਾਰੀ ਤਾਂ ਮੈਂ ਲੇਟ ਹੀ ਹੋ ਗਿਆ ਸੀ।
ਅੱਛਾ ਅੱਛਾ, ਤੇ ਆ ਇੱਥੇ ਮਾਹੌਲ ਆ।
ਹਾਂ, ਬਹੁਤ ਇੱਥੇ। ਹਾਂ ਇੱਥੇ
ਆ ਆ ਕਿਹੜੀ ਜਗ੍ਹਾ?
ਜੋ ਗਿਆ ਕਰ ਉਹ ਆ।
ਹਾਂ ਇੱਥੇ ਦੂ- ਦੂਜਾ ਹੋਇਆ ਹੈ, ਦੂਜੇ ਭਾਈਆਂ ਲਈ ਹੈ ਇਹ, ਜਿਹੜੇ ਗੇ ਲੈਸਬੀਅਨ ਹੁੰਦੇ ਆ, ਉਹ ਉਹਨਾਂ ਦਾ ਉਹਨਾਂ ਦੇ ਲਈ ਕਲੱਬ ਹੈ ਇਹ ਇੱਥੇ।
ਇਹ ਕਲੱਬ ਆ ਛੋਟਾ ਜਿਹਾ। ਹਾਂ ਤੇ
ਤੇ ਇੱਥੇ ਇੱਥੇ ਜਿਹੜੇ ਕਾਮਨ ਬੰਦੇ ਆਪਾਂ ਮੇਲ ਫੀਮੇਲ ਇੱਥੇ ਨਹੀਂ ਜਾ ਸਕਦੇ, ਓਨਲੀ for ਓਨਲੀ ਫॉर ਲੈਸਬੀਅਨ ਗੇਜ਼ ਹੈ ਇੱਥੇ।
ਅੱਛਾ ਅੱਛਾ ਅੱਛਾ। ਓ ਮਾਈ ਗੋਡ, ਬਹੁਤ ਚੀਜ਼ਾਂ ਬੰਦੇ ਨੇ ਦੱਸੀਆਂ। ਇਹ ਇਹ ਵੀ ਦੇਖੋ ਜੀ, ਸਾਡੀ ਸੁਸਾਇਟੀ ਦੇ ਪਾਰਟੀ ਆ। ਬਾਕੀ ਆਹ ਚੀਜ਼ ਦਾ ਦੇਖੋ, ਕਿਤੇ ਟ੍ਰੇਨ ਹੀ ਨਾ ਆਉਣੀ ਹੋਵੇ ਕਿਤੇ ਉਸਤਾਦ ਜੀ।
ਟ੍ਰੇਨ ਤਾਂ ਨਹੀਂ ਆ ਇੱਥੇ, ਪੁਰਾਣਾ ਇਹ ਪਲੇਟਫਾਰਮ ਸੀਗਾ ਇੱਥੇ, ਰੇਲਵੇ ਸਟੇਸ਼ਨ ਸੀਗਾ ਇੱਥੇ ਹੋਇਆ ਕਰਦਾ ਪਹਿਲਾਂ।
ਅੱਛਾ, ਇਹ ਇਹ ਪੁਰਾਣਾ ਟਾਈਮ ਤੇ ਨਾ ਲੜਾਈ ਦੇ।
ਹਾਂ, ਲੜਾਈਆਂ ਦੇ ਟਾਈਮ ਦਾ ਇਹ ਪੁਰਾਣਾ ਹੈ ਬਹੁਤ।
ਠੀਕ ਹੈ ਜੀ, ਠੀਕ ਹੈ। ਇਹ ਦਾਦਾ ਜੀ ਕੇ ਜ਼ਮਾਨੇ ਦਾ ਨਾ।
ਤੁਸੀਂ ਦੇਖ ਵੀ ਸਕਦੇ ਹੋ, ਤੁਸੀਂ ਤੁਸੀਂ ਦੇਖ ਵੀ ਸਕਦੇ ਹੋ, ਬਿਲਡਿੰਗਾਂ ਬਹੁਤ ਪੁਰਾਣੀਆਂ ਨੇ ਇੱਥੇ ਅੰਦਰ।
ਇਹ ਤਾਂ ਬਹੁਤ ਜ਼ਿਆਦਾ ਪੁਰਾਣੀ ਲੱਗਦੀ ਪਈ ਉਸਤਾਦ ਜੀ ਅੰਦਰੋਂ। ਆ ਥੱਲਿਓ ਥੱਲਿਓ ਆਹ ਚੀਜ਼ਾਂ ਪਤਾ ਲੱਗ ਜਾਂਦੀਆਂ, ਆਹ ਜਿਹੜੀਆਂ ਚੀਜ਼ਾਂ ਨਾ, ਇਹ ਤੋਂ ਪਤਾ ਲੱਗ ਜਾਂਦਾ।
ਅੰਦਰ ਤਾਂ ਇਹਨਾਂ ਨੇ ਰੈਨੋਵੇਟ ਕੀਤੀ ਅੰਦਰ। ਹੂੰ, ਇਹ ਸਾਰਾ ਰੈਨੋਵੇਟ ਕੀਤਾ ਹੋਇਆ ਇਹਨਾਂ ਨੇ ਅੰਦਰ ਤੋਂ, ਬਾਕੀ ਬਾਹਰ ਤੋਂ ਹੀ ਸੇਮ ਹੈ ਐਜ਼ it is.
ਰੈਨੋਵੇਟ ਕੀਤਾ ਪਿਆ। ਤੇ ਆਪਾਂ ਇੱਥੇ ਕਿੰਨੀ ਵਾਰ ਆ ਚੁੱਕੇ ਆ? ਮੈਂ ਤਾਂ ਇੱਥੇ ਇੱਕ- ਦੋ ਦੋ ਵਾਰ ਆ ਗਿਆ ਤੇ
ਮੈਂ ਆਪ ਮੈਂ ਟਾਈਮ ਤੋਂ ਕੰਮ ਕੰਮ ਤੋਂ ਟਾਈਮ ਤਾਂ ਲੱਗਦਾ ਨਹੀਂ ਇੱਥੇ। ਮੈਂ ਵੀ ਦੋ ਤੀਜੀ ਵਾਰੀ ਆਇਆ ਇੱਥੇ, ਇੱਕ ਵਾਰ ਤਾਂ ਇੱਥੇ ਰਸ਼ ਨਹੀਂ ਸੀਗਾ ਉੱਥੇ, ਵੀਕਐਂਡ ਨਹੀਂ ਸੀਗਾ।
ਤੀਜੀ ਵਾਰ ਆ। ਸੈਣੀ ਜੀ, ਸੈਣੀ ਜੀ, ਤੁਸੀਂ ਕਿੰਨੀ ਵਾਰ ਆਏ?
ਮੈਂ ਤਾਂ ਬਹੁਤ ਬਾਰ ਆ ਗਿਆ ਭਾਈ।
ਤੂੰ ਤਾਂ ਮੈਨੂੰ ਲੱਗਦਾ ਇੱਥੇ ਹੀ ਰਹਿਣਾ, ਤੇਰਾ ਕਿਤੇ ਘਰ ਤਾਂ ਨਹੀਂ ਇੱਥੇ?
और ये घर मेरा यही है।
ਤੇ ਆ ਪੈਰਾਂ 'ਚ ਕੀ ਆ ਗਿਆ ਉਸਤਾਦ ਜੀ? ਇਹ ਕੀ ਚੱਕਰ ਹੈ?
ਠੀਕ ਹੈ ਫਿਰ ਆਇਆ
ਇਹ ਕੀ ਚੱਕਰ ਆ? ਤੇ ਹੁਣ ਆਪਾਂ ਐਂਟਰ ਕਰ ਚੁੱਕੇ ਹਾਂ, ਹੁਣ ਅਸੀਂ ਅੱਗੇ ਜਾਵਾਂਗੇ, ਦੇਖਦੇ ਆ। ਬਾਕੀ ਆਹ ਚੀਜ਼ ਵੀ ਦਿਖਾ ਦਿਓ ਕਿੱਦਾਂ ਦਾ ਇਹਨਾਂ ਨੇ ਇਹ ਜਿਹੜਾ ਹੈਗਾ, ਦੇਖ ਕਿੱਦਾਂ ਨਾ ਲਾਈਟਾਂ ਲੂਟਾਂ ਕਿੱਦਾਂ ਲਾਈਆਂ, ਮਾਹੌਲ ਬਣਾਇਆ ਪਿਆ ਹਨਾ।
ਪੂਰਾ।
ਇਹ ਸਿਰਫ ਮਿਲਦਾ ਸ਼ਨੀਵਾਰ ਨੂੰ ਹਨਾ, ਸ਼ਨੀਵਾਰ ਨੂੰ ਮਿਲਦਾ ਇਹ, ਜੇਠੇ ਸ਼ਨੀਵਾਰ ਮਿਲਦਾ ਸ਼ਾਇਦ, ਕਿੱਦਾਂ ਕੀ ਹੈ।
ਹੂੰ,
ਤੇ ਬਾਕੀ ਬਾਕੀ ਹੁਣ ਤੁਹਾਨੂੰ ਦੱਸਣਗੇ। ਚਲੋ ਠੀਕ ਆ ਫਿਰ, ਛੋਟੇ ਅੱਗੇ ਅੱਗੇ ਹੋਊਗਾ ਦੂਜੀ ਸਾਈਡ
ਅੱਗੇ ਹੈਗਾ, ਅੱਗੇ ਅੱਗੇ ਹੈਗਾ, ਅੱਗੇ ਸਾਰੀ ਸਟਰੀਟ 'ਚ ਅੱਗੇ ਰੈਸਟੋਰੈਂਟਸ ਨੇ। ਇੱਥੇ ਜਾਓਗੇ, ਇੱਥੇ ਵੀ ਅੱਗੇ ਜਾ ਕੇ ਰਾਈਟ ਹੈਂਡ ਸਾਈਡ ਮੁੜੋਗੇ, ਉੱਥੇ ਵੀ ਰੈਸਟੋਰੈਂਟ ਨੇ।
ਸਾਰੇ ਰੈਸਟੋਰੈਂਟ। ਅੱਛਾ ਅੱਛਾ, ਆਪਾਂ ਇਧਰੋਂ ਆਏ ਹਾਂ।
ਇਹ ਸਟਰੀਟ ਬਹੁਤ ਮਸ਼ਹੂਰ ਹੈ ਰੈਸਟੋਰੈਂਟ ਦੇ ਲਈ ਬਹੁਤ ਜ਼ਿਆਦਾ।
ਅੱਛਾ, ਇੱਥੇ ਸਾਰੇ ਰੈਸਟੋਰੈਂਟ ਮਿਲਣਗੇ ਨਾ?
ਹਾਂ ਬਿਲਕੁਲ, ਇੰਡੀਅਨ, ਇਟਾਲੀਅਨ, ਗ੍ਰੀਕ ਤੇ ਟਰਕਿਸ਼ ਐਂਡ ਅਰਬੀ ਸ਼ਾਪ।
ਅੱਛਾ, ਹੋਰ ਅੱਛਾ, ਉਹ ਜਿਹੜੀ ਡੋਨਰ ਸ਼ਾਪਸ ਹੋ ਗਈਆਂ ਨਾ। ਓ ਮਾਈ ਗੋਡ, ਇੱਥੇ ਨਾ ਬੋਤਲਾਂ ਦਾ ਕੰਮ ਵੀ ਬਹੁਤ ਜ਼ਿਆਦਾ ਚੱਲਦਾ ਹਨਾ।
ਆਹ ਦੇਖੋ ਵੀਰਾ ਪੀ ਫੰਡ ਇਕੱਠਾ ਕਰਦਾ ਫਿਰਦਾ।
यो जिस तरह वहाँ इंडिया में कबाड़ी फिरा, यहाँ ने बोतलें कबाड़ी।
ਆਹ ਬੋਤਲਾਂ ਦਾ ਕੰਮ ਵੀ ਬਹੁਤ ਚੱਲਦਾ ਇੱਥੇ। ਤੈਨੂੰ ਤੂੰ ਮਨਜੀਤ ਮਨਜੀਤ ਭਾਜੀ, ਇੱਥੇ ਇਹਦੇ ਬਾਰੇ ਕੀ ਕਹੋਗੇ, ਆਹ ਜਗ੍ਹਾ ਜਿਹੜੀ?
ਬਈ ਆ ਇੱਥੇ ਇੱਥੇ ਮਾਰਕੀਟ ਸਟਾਰਟ ਹੋ ਗਈ ਹੈ ਇਹ।
ਅੱਛਾ, ਬਾਕੀ ਇੱਥੇ ਮਾਹੌਲ ਪੂਰਾ।
ਹਾਂ ਬਈ, ਮਤਲਬ ਕਿ ਇੱਥੇ ਸੈਟਰਡੇ ਦਾ ਰਸ਼ ਦੇਖਣ ਲਾਇਕ ਹੁੰਦਾ, ਬਹੁਤ ਜ਼ਿਆਦਾ ਰਸ਼ ਹੁੰਦਾ।
ਅੱਛਾ,
ਤੇ ਜਿਹੜੇ most of the immigrant people ਨੇ ਇੱਥੇ, ਮਤਲਬ ਜਿਹੜੇ ਦੂਜੇ ਕੰਟਰੀਆਂ ਤੋਂ ਆਏ ਨੇ, ਇੱਥੇ ਆ ਕੇ ਜਿਹੜੇ ਸ਼ਾਮ ਨੂੰ ਪਾਰਟੀਆਂ ਕਰਦੇ ਨੇ ਸਪੈਸ਼ਲੀ।
ਅੱਛਾ ਅੱਛਾ।
ਤੇ ਆਹ ਜਿਹੜਾ
ਬਾਕੀ ਇੱਕ ਹੋਰ ਚੀਜ਼ ਵੀ ਦੇਖੀ, ਕਈ ਵਾਰੀ ਇੱਥੇ ਹੋਮਲੈਸ ਹੁੰਦੇ ਆ ਕਿ ਚੀਜ਼ਾਂ ਘੁਮਾ ਘਮੂ ਕੇ ਮਾਰ ਦਿੰਦੇ ਆ, ਇਹ ਚੀਜ਼ ਦਾ ਵੀ ਡਰ ਰਹਿੰਦਾ, ਇਹ ਚੀਜ਼ ਧਿਆਨ ਰੱਖ।
ਡਰ ਰਹਿੰਦਾ ਇੱਥੇ ਬਹੁਤ ਜ਼ਿਆਦਾ, ਕਿਉਂਕਿ ਜਿਹੜਾ ਵੀਕਐਂਡ ਹੁੰਦਾ ਇੱਥੇ, ਵੀਕਐਂਡ ਤੇ ਬਹੁਤ ਬੰਦੇ ਇਕੱਠੇ ਹੁੰਦੇ ਆ।
ਅੱਛਾ, ਧਿਆਨ ਰੱਖਣਾ ਚਾਹੀਦਾ ਨਾ ਇਹ ਚੀਜ਼ਾਂ। ਹੂੰ ਤੇ ਆਪਾਂ ਜਿੱਦਾਂ ਹੁਣ ਦੋ ਤਿੰਨ ਜਣੇ ਹੈਗੇ ਆ ਨਾ, ਤਾਂ ਆਪਣਾ ਕੋਈ ਏਡਾ ਹੈ ਨਹੀਂ ਕੋਈ ਚੱਕਰ।
ਤੇ ਹਾਂ, ਨਾ ਨਾ, ਕੋਈ ਦਿੱਕਤ ਨਹੀਂ ਇੱਥੇ।
ਤੇ ਬਾਕੀ ਲੋਕੀ ਇੱਥੇ ਤੁਸੀਂ ਦੇਖ ਸਕਦੇ ਆ ਆਲਾ ਦੁਆਲਾ ਹਨਾ। ਬਾਕੀ ਆਹ ਰੈਸਟੋਰੈਂਟ ਹੈਗਾ ਆ, ਠੀਕ ਆ। ਤੇ ਬਾਕੀ ਮਾਹੌਲ ਜਿਹੜਾ ਹੈਗਾ ਤੁਸੀਂ ਦੇਖ ਹੀ ਸਕਦੇ ਆ ਹਨਾ।
ਹਾਂ, ਇੱਥੇ ਆਹ ਸਟਰੀਟ ਜਿਹੜੀ ਆਪਾਂ ਦਿਖਾਉਂਦੇ ਆ ਤੁਹਾਨੂੰ, ਸਟਰੀਟ ਦਿਖਾਉਂਦੇ ਆ ਜੀ।
ਚਲੋ ਆਪਾਂ ਸਟਰੀਟ ਮਾ ਆਪਣਾ ਕਰ ਲਈ ਨਾ ਰੋਡ। ਉਹ ਗੱਡੀ ਵਾਲਾ ਵੀ ਆ ਗਿਆ, ਲੋਕ ਤਾਂ ਜਾਣਦੇ ਰਹਿੰਦੇ। ਬਾਕੀ ਪੂਰੇ ਰੈਸਟੋਰੈਂਟ ਭਰੇ ਪਏ ਆ, ਸਾਰੇ ਪਾਸੇ ਰੈਸਟੋਰੈਂਟ
ਆਹ ਦੇਖੋ ਤੁਸੀਂ, ਤੁਸੀਂ ਦੇਖੋ ਕਿੰਨਾ ਰਸ਼ ਹੈ ਅੱਜ ਸੈਟਰਡੇ ਕਰਕੇ, ਵੀਕਐਂਡ ਕਰਕੇ, ਹਨਾ।
ਪੂਰਾ ਭਰਿਆ ਪਿਆ। ਕਿਹੜਾ ਰੈਸਟੋਰੈਂਟ ਕਿਹੜਾ ਹੈ?
ਆਹ ਰੈਸਟੋਰੈਂਟ ਜਿਹੜਾ ਅਲੱਗ ਹੀ ਹੈ, ਇਹ ਤਾਂ ਕੋਈ ਫੋਰਨ ਰੈਸਟੋਰੈਂਟ ਹੈ।
ਕੋਈ ਹੋਰ ਹੀ ਹੈ, ਕੋਈ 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 ਮੈਕਸੀਕਨ ਲੱਗਦਾ ਪਿਆ ਨਾ।
ਹਾਂ,
ਤੇ ਪੂਰਾ ਰਸ਼।
ਸਾਈਡ ਜਿਹੜੇ ਨੇ ਚਾਈਨੀਜ਼ ਤੇ ਜੈਪਨੀਜ਼ ਰੈਸਟੋਰੈਂਟ ਨੇ ਉੱਥੇ ਰਾਈਟ ਹੈਂਡ ਸਾਈਡ ਤੇ, ਉਹ ਸਾਹਮਣੇ ਜਿੱਥੇ ਯੈਲੋ ਲਾਈਟ ਨੇ, ਉਹ ਸਾਹਮਣੇ ਉਹ ਬੈਲੂਨਸ ਲੱਗੇ ਨੇ, ਉਹ ਸਾਰਾ ਹੀ ਉਹ ਜੈਪਨੀਜ਼ ਨੇ।
ਅੱਛਾ ਅੱਛਾ, ਇੱਧਰ ਇੱਧਰਲੀ ਸਾਈਡ। ਅੱਛਾ ਅੱਛਾ, ਆਲਰਾਈਟ। ਹੂੰ ਹੂੰ ਹੂੰ
ਇਹ ਬੜਾ ਫੇਮਸ ਰੈਸਟੋਰੈਂਟ ਹੈ
ਕਿਹੜਾ ਛੇ ਯੂਰੋ ਵਾਲਾ ਕਿਹੜਾ ਪੀਜ਼ਾ? ਬਾਬੇ ਕਾ ਢਾਬਾ।
ਬਾਈ। ਇਹ ਇਹ ਇੱਥੇ ਜਿਹੜੇ ਆਪਾਂ ਇੱਥੇ ਹਰ ਵਾਰੀ ਆਉਂਦੇ ਆ, ਇਹ ਪੀਜ਼ਾ ਵਾਲਾ, ਇਹ ਬੜਾ ਕੈਮ ਬਣਾਉਂਦਾ ਇਹ।
ਇਹ ਇਹ ਕਿਹੜਾ ਕੀ ਹੈ? ਇਹ ਹੈਗੀ ਇਹ ਪਰ ਰਾਸ਼ੀ ਉਹ
ਇਹ ਹੈ ਪੀਜ਼ਾ, ਇਹ ਕੈਮ ਪੀਜ਼ਾ ਬਣਾਉਂਦੇ ਨੇ ਇਹ। ਆਪਾਂ ਇੱਥੇ ਕਈ ਵਾਰੀ ਆਏ ਆ।
ਜਾਂ ਫਿਰ ਕੈਸ਼ ਚਲਾਣਾ ਭਾਈ।
ਉਹ ਕੈਸ਼ ਚੱਲੇ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇੱਥੇ ਆਪਣਾ ਉਹ ਹੈਗਾ ਏਟੀਐਮ।
ਤਿੰਨ ਯੂਰੋ ਅੱਸੀ। ਇੱਕ ਚੀਜ਼ ਆ ਨਾ, ਰੈਸਟੋਰੈਂਟਾਂ ਦੇ ਵਿੱਚ ਜ਼ਿਆਦਾ ਇਹੀ ਚੱਲਦਾ ਨਾ, ਏਟੀਐਮ ਕੈਸ਼ ਚੱਲਦਾ ਨਾ।
ਪਰ ਦਾ ਸੇਲਸ
ਕਾਟੇ ਆਈ ਏਵਨ ਓਲਡ ਆਫ ਡੈਵਿਲ
ਲੈ ਵੀ ਕਢਾਉਣੇ ਪੈਣੇ ਨਕਦ।
ਕਿੰਨੇ ਕਢਾਉ
ਉਹ ਮੈਂ ਡਰ ਗਿਆ, ਮੈਂ ਕਿਹਾ ਆ ਜਿਹੜਾ ਥੱਲੇ ਬੈਠਾ ਪਤਾ ਨਹੀਂ ਕੀ ਚੱਕਰ ਆ। ਠੀਕ ਆ, ਬੈਠਾ ਥੱਲੇ
ਮਾਨੇ ਵੀ ਕਰਾਇਆ ਉਹ ਕੰਮ ਭਾਈ।
ਉਦੀ ਬੈਠਾ ਨਾ ਥੱਲੇ। ਇਹ ਕਿਉਂ ਬੈਠਾ ਥੱਲੇ? ਪੁੱਛੀ ਇਹਨੂੰ ਕਿਉਂ ਬੈਠਾ। ਉਹ ਦੇਖੀ ਥੱਲੇ ਬੈਠਾ ਪਰਲੀ ਸਾਈਡ,
ਸਾਰਾ ਦਾਰੂ ਪੀ ਕੇ ਬੈਠੇ ਹੋ, दारू पी के बैठा है, एंजॉय कर
ਕੌਣ ਬੈਠਾ ਥੱਲੇ?
ਦਾਰੂ ਪੀ ਕੇ ਟੁੰਨ ਹੋਇਆ ਪਿਆ।
रहा है।
ਵੈਸੇ ਸੈਟਰਡੇ ਨੂੰ ਤੁਸੀਂ ਤੁਹਾਨੂੰ ਹਰੇਕ ਬੰਦਾ ਇੱਥੇ ਟੋਨੀ ਮਿਲੂਗਾ ਮੈਕਸਿਮਮ।
ਓ ਮਾਈ ਗੋਡ।
ਇਹਨਾਂ ਦੇ ਸੈਟਰਡੇ ਤੇ ਸੰਡੇ ਤਿੰਨ ਦਿਨ ਫ੍ਰੀ ਹੁੰਦੇ ਨੇ ਇਹ ਮੈਕਸਿਮਮ ਲੋਕ ਇੱਥੇ।
ਅੱਛਾ ਅੱਛਾ, ਚੱਲ ਠੀਕ ਆ, ਚੱਲਦੇ ਆ ਆਪਾਂ।
ਸੈਟਰਡੇ ਸੰਡੇ ਸਪੈਸ਼ਲੀ ਫ੍ਰੀ ਹੁੰਦੇ ਨੇ ਇੱਥੇ ਮੈਕਸਿਮਮ।
ਭੈਣ ਸੁਣੋ, ਬੜਾ ਜ਼ਬਰਦਸਤ ਚੀਜ਼ ਆ ਬਾਬੇ। ਆਹ ਪੀਜੇ ਪਹਿਲੇ ਹੀ ਬਣੇ ਪਏ ਇੰਨੇ ਪੀਜੇ। ਸੌਰੀ welcome.
कौन सा था, कौन सा?
ਬੜੇ ਪੀਜੇ ਆ ਬਾਬੇ।
ਦੱਸੋ ਬਈ ਕਿਹੜਾ ਖਾਣਾ ਹੈ? ਉਹੀ ਖਾਈਏ, ਪੀਜ਼ਾ ਪੈਕੋਰੀਨੋ, ਪੀਜ਼ਾ ਪੈਕੋਰੀਨੋ
ਉਹ ਨਾ ਉਹ ਨਾ ਕਰਾਈਏ, ਫੀਨਿਕਸ ਵਾਲਾ ਨਾ ਕਰਾਈਏ।
ਪੀਨਟ ਵਾਲਾ ਨਾ ਕਰਾਉਣਾ। ਇੱਕ ਤਾਂ ਪੀਜ਼ਾ ਵੈਜੀਟੇਰੀਅਨ ਮੈਂ
ਹਾਂ, ਵੈਜੀਟੇਰੀਅਨ।
ਇਹ ਸਾਰਿਆਂ ਸਾਰਿਆਂ ਦੇ ਪ੍ਰਾਈਸ ਸੇਮ ਆ ਨਾ, ਸਾਢੇ ਛੇ।
ਹਾਂ, ਬਸ ਪੰਜਾਹ ਪੰਜਾਹ ਸੈਂਟ ਦਾ ਫਰਕ ਹੈ। ਉਹ ਦੇ
ਅੱਛਾ, ਉਹਦੇ ਵਿੱਚ ਜ਼ਿਆਦਾ ਹੋਣਾ ਨਾ ਕੋਈ।
ਰਿਵਾਈਵਲ ਵਾਲਾ।
ਹਾਂ, ਉਹ ਕਰਾ ਲੈ ਲੈ।
ਚੱਲ ਫਿਰ ਕਹਿ ਅਲੱਗ ਅਲੱਗ ਕਰਾ ਲਾ। ਡੋਏ ਚ ਗਈ, ਠੀਕ ਆ, ਜਰਮਨ ਚ ਕਹਿ। ਪਿੱਛੇ ਤੁਹਾਡਾ ਬਾਈ
ਠੀਕ ਹੈ।
ਹਾਂ, Bitte einmal Pizza Cipolla und einmal Pizza Vegetarian. Fertig. Ja.
ਬਾਬੇ ਰਸ਼ ਕਿੰਨਾ ਇੱਥੇ, ਚੈੱਕ ਕਰੋ ਚੈੱਕ ਕਰੋ ਚੈੱਕ ਕਰੋ ਚੈੱਕ ਕਰੋ। ਬਾਕੀ ਅੰਦਰ ਜਾਣ ਨੂੰ ਵੀ ਹੈਗੀ ਜਗ੍ਹਾ।
Hallo. बन पड़े हैं साइड में, बन पड़े हैं, लियाऊं खाने।
ਨਹੀਂ ਨਹੀਂ ਬੰਨ।
ਉਹ ਦੇ ਗੱਡਾ ਮੈਂ ਹੋ ਗਿਆ ਗੱਡਾ ਮਿਸ ਕਰਤੇ ਅਬ
ਵਾਹ ਜੀ ਵਾਹ। ਕਿਹੜੀ ਗੱਡੀ? ਚੱਲ ਕੋਈ ਆ ਬੰਦੇ ਆ।
ਵਿੰਟੇਜ।
ਮਨਜੀਤ ਭਾਜੀ ਫਿਰ ਕਿੱਦਾਂ ਲੱਗਾ ਪੀਜ਼ਾ ਫਿਰ?
ਇਹ ਬਾਈ ਕਾਇਮ ਹੈ ਇੱਥੇ।
ਹੂੰ
ਇੱਕ ਸਟਰੀਟ ਤੇ ਇੱਕ ਹੋਰ ਸ਼ੋਪ ਹੈਗੀ ਜਿਹੜੀ ਉਹ ਇੰਡੀਅਨ ਸਟਾਈਲ ਪੀਜ਼ਾ ਬਣਾਉਂਦੇ ਨੇ ਉਹ।
ਇੰਡੀਅਨ ਸਟਾਈਲ ਉਹ ਕਿਹੜਾ ਵਾ? ਉਹ ਚ ਉਹ ਚ ਕੀ ਹੁੰਦਾ?
ਜਿਵੇਂ ਜਿਵੇਂ ਤਿੱਖੇ ਤਿੱਖੇ ਹੁੰਦਾ ਜਿਵੇਂ ਇੱਥੇ ਕੀ ਹੈ ਕਿ ਲੋਕ ਜਾਂ ਤਿੱਖਾ ਨਹੀਂ ਖਾਂਦੇ ਹੈਗੇ, ਸਪਾਈਸੀ ਨਹੀਂ ਖਾਂਦੇ ਹੈਗੇ।
ਸਪਾਈਸੀ ਨਹੀਂ ਖਾਂਦੇ ਨਾ।
ਤੇ ਜਿਹੜਾ ਉਹ ਉਹ ਰੈਸਟੋਰੈਂਟ ਹੈ, ਉੱਥੇ ਇੰਡੀਅਨ ਮੁੰਡੇ ਕੰਮ ਕਰਦੇ ਨੇ ਤੇ ਉਹ ਕਹਿ ਕੇ ਇੰਡੀਅਨ ਪੀਜ਼ਾ ਤੁਸੀਂ ਕਹਿ ਸਕਦੇ ਹੋ ਵੀ ਹਾਂ, ਤੁਹਾਨੂੰ ਇੰਡੀਅਨ ਪੀਜ਼ਾ ਸਟਾਈਲ ਖਾਣਾ ਤੇ ਉਹ ਉੱਦਾਂ ਦਾ ਬਣਾ ਕੇ ਦਿੰਦੇ।
ਇਹਦੇ ਵਿੱਚ ਆਹ ਕਿੱਦਾਂ ਸਲਾਈਸਿਸ ਉਹ ਜਿਹੜੇ ਕੀ ਹੁੰਦੇ ਆ ਕੀ ਹੁੰਦੇ ਆ ਮਿਰਚਾਂ ਮਿਰਚਾਂ ਪਾਈਆਂ, ਉਹ ਚ ਬਰੋਕਲੀ ਹੈਗੀ ਆ। ਬਾਕੀ
ਵੈਸੇ ਬਹੁਤ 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 ਤਰ੍ਹਾਂ ਦੇ ਨੇ ਇੱਥੇ ਪੀਜ਼ੇ, ਘੱਟੋ ਘੱਟ ਹੀ ਹੋਣੇ ਪੰਜਾਹ ਸੱਠ ਟਾਈਪ ਦੇ।
ਬਾਈ ਕਿੱਦਾਂ ਰਿਹਾ ਫਿਰ ਪੀਜ਼ਾ ਇਹ?
ਸਵਾਦ ਹੈ।
ਪੀਜ਼ਾ ਬਈ ਕਾਇਮ ਸੀਗਾ ਪੂਰਾ।
ਤੇ ਹੁਣ ਕਿੱਦਾਂ ਇੱਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ? ਸੱਜੇ ਹੱਥ ਜਾਣਾ ਖੱਬੇ ਹੈ?
ਵੈਸੇ ਦੇਖੋ, ਇੱਥੇ ਸਾਰਾ ਅੱਗੇ ਰੈਸਟੋਰੈਂਟ ਹੀ ਨੇ ਸਾਰੇ ਅੱਗੇ।
ਅੱਛਾ,
ਸਿੱਧੇ ਚਲੇ ਜਾਓ, ਲੈਫਟ ਰਾਈਟ ਸਾਰੇ ਪਾਸੇ ਇੱਥੇ ਰੈਸਟੋਰੈਂਟ।
ਤੇ ਤਾਂ ਕਰਕੇ ਇੱਥੇ ਇੰਨੀ ਜਨਤਾ ਹੈ ਨਾ।
ਬਹੁਤ ਜਨਤਾ ਯਾਰ, ਐਂਡ ਤੱਕ ਬਹੁਤ ਜਨਤਾ ਮਿਲੇਗੀ ਤੁਹਾਨੂੰ।
ਜੇ ਮੇਰੇ ਇੱਕ ਗੱਲ ਦੱਸ, ਜਿਹੜੇ ਵੀ ਬਰਲਿਨ ਦੇ ਵਿੱਚ ਆਉਂਦੇ ਆ ਉਹ ਇੱਥੇ ਆਉਂਦੇ ਨਾ, ਵਾਰਸ਼ਾਵਰ ਆਉਂਦੇ ਨਾ ਪਾਰਟੀਆਂ ਵਾਸਤੇ ਸ਼ਨੀਵਾਰ।
ਹਾਂ, ਪਾਰਟੀਆਂ ਵਾਸਤੇ ਤੇ ਇੰਜੋਇਮੈਂਟ, ਸ਼ਾਮ ਦੀ ਇੰਜੋਇਮੈਂਟ, ਜਿਵੇਂ ਫੂਡ ਵਗੈਰਾ।
ਤੇ ਆਪਾਂ ਵਾਰਸ਼ਾਵਰ ਤੋਂ ਜਿੱਥੋਂ ਆਪਾਂ ਪਹਿਲਾਂ ਗਏ ਸੀ ਉੱਥੋਂ ਥੋੜਾ ਪੰਜ ਮਤਲਬ ਤੁਰ ਕੇ ਆਏ ਨਾ, ਦੋ ਮਿੰਟ ਦੀ ਦੂਰੀ ਤੇ।
ਉਹ ਪੰਜ ਕੁ ਮਿੰਟ ਦਾ ਰਸਤਾ ਹੈ ਸਾਰਾ ਹੀ, ਤੇ ਮਤਲਬ ਤੁਹਾਨੂੰ ਪਤਾ ਵੀ ਨਹੀਂ ਲੱਗੇਗਾ।
ਅੱਛਾ, ਇਹ ਮਤਲਬ ਖਾਣ ਪੀਣ ਦਾ ਨਾ ਰਸਤਾ ਇਹ ਖਾਣ ਪੀਣ ਲਈ।
ਹਾਂ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਇੱਥੇ ਆਉਣ ਦਾ, ਆਉਣ ਵਾਲੇ ਟਾਈਮ ਮਤਲਬ ਕਿ ਟਾਈਮ ਨਹੀਂ ਲੱਗਣਾ ਤੁਹਾਨੂੰ ਇੱਥੇ ਆਉਂਦੇ ਹੋਏ ਤੇ ਪਤਾ ਵੀ।
ਅੱਛਾ, ਤੇ ਹਾਂ ਮਤਲਬ ਕਾਫੀ ਰਸ਼ ਆ ਨਾ ਅੱਜ ਵੀਕਐਂਡ ਆ ਨਾ, ਤੇ ਗਰਮੀਆਂ ਵੀ ਹੁਣ ਜਾਣ ਵਾਲੀਆਂ ਆ ਨਾ ਤਾਂ ਕਰਕੇ, ਤੇ ਹੁਣ ਸਰਦੀਆਂ ਸਰਦੀਆਂ ਆਉਣਾ ਤੇ ਇਸ ਕਰਕੇ ਵੀ ਰਸ਼ ਹੈਗਾ ਨਾ ਇੱਥੇ।
ਤੇ ਰਸਤੇ 'ਚ ਮਤਲਬ ਕਿ ਬਹੁਤ ਲੋਕ ਮਿਲਦੇ ਆ ਤੁਹਾਨੂੰ, ਇੰਜੋਇਮੈਂਟ ਹੁੰਦੀ ਹੈ ਬਹੁਤ। ਹੂੰ ਹਾਂ, ਗਰਮੀਆਂ ਜਾਣਾ, ਸਰਦੀਆਂ 'ਚ ਤੁਹਾਨੂੰ ਇੱਥੇ ਕੋਈ ਨਹੀਂ ਵਿਖੇਗਾ ਇੰਨਾ। ਹਾਂ, ਤੇ ਸਰਦੀਆਂ 'ਚ ਵੈਸੇ ਵੀ ਅੰਦਰ ਇੰਡੋਰ ਹੋ ਜਾਂਦਾ ਸਾਰਾ ਸਿਸਟਮ।
ਅੱਛਾ, ਤੇ ਫਿਰ ਕਿੱਦਾਂ ਫਿਰ ਚਲੀਏ ਫਿਰ ਉਹ ਦੂਜੀ ਸਾਈਡ ਹੁਣ?
ਚਲੋ ਯਾਰ,
ਚਲੋ ਠੀਕ ਆ, ਫਿਰ ਮਿਲਦੇ ਆ ਫਿਰ। ਮੈਂ ਕਹਿੰਦਾ ਥੋੜਾ ਜਿਹਾ ਲੋਕਾਂ ਨੂੰ ਮਾਹੌਲ ਦਿਖਾ ਹੀ ਦਿੰਦੇ ਆ ਕੀ ਮਾਹੌਲ ਆ।
ਉਹ ਤੁਸੀਂ ਨਹੀਂ ਯਾਰ, ਉਹ ਦੇਖ ਟਿਕਟੋਕ ਡੋਨਰ ਖੁੱਲਿਆ ਇੱਕ।
ਕਿਹੜਾ ਆਹ ਵਾਲਾ ਟਿਕਟੋਕ ਵਾਲਿਆਂ ਨੇ ਡੋਨਰ ਵੀ ਕੱਢਤਾ, ਵਾਹ ਜੀ ਵਾਹ।
ਉਹ ਇੰਡੀਆ ਰੈਸਟੋਰੈਂਟ ਹੈਗਾ।
ਕਿਹੜਾ ਇੰਡੀਅਨ ਰੈਸਟੋਰੈਂਟ ਕਿਹੜਾ ਹੈ?
ਹਾਂ ਹਾਂ, ਇੱਥੇ ਯੋਗੀ
ਜੋਗੀ ਸਨੈਕਸ। ਬਾਕੀ ਆ ਤੁਹਾਨੂੰ ਗੱਡੀਆਂ ਲੰਬੀਆਂ ਤੁਹਾਨੂੰ ਉੱਦਾਂ ਹੀ ਮਿਲ ਜਾਣੀਆਂ ਇਹ।
ਜਾਣਾ ਜਾਣਾ ਜੀ।
ਤੇ ਬਾਈ ਤੇ ਆਪਾਂ ਉਧਰੋਂ ਆ ਗਏ ਹਨਾ, ਹੈ ਨਹੀਂ ਨਾ ਕੁਛ ਕਿੱਦਾਂ ਕੀ ਕਹਿੰਦੇ।
ਹਾਂ ਹੈਂ,
ਤੇ ਹੁਣ ਫਿਰ ਕਿੱਦਾਂ ਕਰਨੀ?
ਦੇਖੋ ਕਿੱਥੇ ਚੱਲਣਾ। ਮੈਂ ਹੁਣ ਇੱਥੇ ਤਾਂ ਰੈਸਟੋਰੈਂਟ ਸੀਗੇ, ਹੁਣ ਆਪਾਂ ਉੱਧਰ ਚੱਲਦੇ ਹਾਂ।
ਠੀਕ ਆ, ਬਾਕੀ ਆ ਟ੍ਰੇਨ ਜਾਂਦੀ ਪਈ ਹੈ ਨਾ, ਪੀਲੇ ਰੰਗ ਦੀਆਂ ਟ੍ਰੇਨਾਂ ਚੱਲਦੀ ਪਈ।
ਉਹ ਫੇਮਸ ਉਹ ਬੜੀ ਫੇਮਸ ਜਗ੍ਹਾ ਹੈ ਇੱਥੇ ਦੀ, ਵਾਰਸ਼ਾਵਾ ਸਟਰਾਸਾ ਦੀ।
ਕਿਹੜੀ?
ਇੱਥੇ ਉਹ ਵੀ ਹੈਗੀ ਹੈ, ਕਿਹੜੀ ਵਾਲ ਹੈ ਇੱਥੇ, ਆਰਟ ਗੈਲਰੀ ਕਹਿੰਦੇ ਜਿਹਨੂੰ, ਆਰਟ ਗੈਲਰੀ ਨਾਮ ਤੋਂ ਮਸ਼ਹੂਰ ਹੈ ਉਹ ਵਾਲ।
ਉਹ ਅੱਛਾ, ਉਹ ਜਿਹੜੀ ਉਹ ਹਾਂ ਅੱਛਾ ਬੋਲ ਜਿਹੜੀ ਹੁੰਦੀ।
ਉੱਤੇ ਵੇ ਡਿਫਰੈਂਟ ਕੰਟਰੀ ਦੇ ਉਹ ਲੋਕੀ ਨੇ ਜਿਹੜੇ ਉੱਥੇ ਪੇਂਟਿੰਗਸ ਬਣਾਉਂਦੇ ਨੇ।
ਅੱਛਾ, ਉੱਥੇ ਆਪਾਂ ਜਾ ਰਹੇ ਹਾਂ ਨਾ ਹੁਣ।
ਬੜੀ ਮਸ਼ਹੂਰ ਇੱਕ ਪੇਂਟਿੰਗ ਵੀ ਬੜੀ ਮਸ਼ਹੂਰ ਹੈ ਇੱਥੇ।
ਅੱਛਾ, ਬਰਲਿਨ ਵਾਲ ਜਿਹਨੂੰ ਕਹਿੰਦੇ ਨਾ।
ਹਾਂ, ਬਰਲਿਨ ਵਾਲ I think.
ਅੱਛਾ, ਚਲੋ ਠੀਕ ਆ। ਬਾਕੀ ਇੱਥੇ
But ਮੈਨੂੰ ਲੱਗਦਾ ਜਿਹੜੀ ਉਹ ਵਾਲ ਆਫ ਬਰਲਿਨ ਉਹ ਡਿਫਰੈਂਟ ਹੈ, ਆਹ ਆਰਟ ਗੈਲਰੀ ਦੀ ਵਾਲ ਹੈ ਆਹ।
ਅੱਛਾ ਅੱਛਾ
ਮਤਲਬ ਕਿ ਲੋਕ ਇਹਨੂੰ ਵਰਲਡ ਤੋਂ ਬਥੇਰੇ ਲੋਕ ਆਉਂਦੇ ਨੇ ਇੱਥੇ ਦੇਖਣ ਇਹਨੂੰ।
ਅੱਛਾ, ਇਹ ਉਹੀ ਬਾਲ ਆ ਜਿਹੜੀ ਬਰਲਿਨ ਨੂੰ ਅਲੱਗ ਕਰਦੀ ਸੀਗੀ, ਸਹੀ ਗੱਲ ਕਿ ਨਹੀਂ?
ਬੜੀ ਫੇਮਸ I think, ਮੈਨੂੰ ਲੱਗਦੀ ਤਾਂ ਉਹੀ ਹੈ, ਬਟ ਮੈਂ ਸ਼ੋਰ ਨਹੀਂ ਹੈਗਾ।
ਉਹੀ ਆ, ਉਹੀ ਆ, ਉਹੀ ਆ। ਇਹ ਬਾਲ ਜਿਹੜੀ ਹੈਗੀ ਆ ਸਿੱਧੀ ਜਿਹੜੀ ਜਾਂਦੀ ਆ ਨਾ, ਉਹ ਉੱਥੋਂ ਜਾਂਦੀ ਆ। ਬਾਕੀ ਆਪਾਂ ਸੱਜੇ ਹੱਥ ਜਾਣਾ ਨਾ ਇੱਥੋਂ। ਕੋਈ ਨੂੰ ਕੀ ਹੋ ਗਿਆ, ਪਾਰਟੀ ਦੇ ਸੈਚਰਡੇ ਆ ਨਾ ਅੱਜ। ਬਾਕੀ ਇੱਥੋਂ ਵੀ ਜਾ ਸਕਦੇ ਆ ਨਾ। ਬਾਕੀ ਆ ਚੰਦਰਮਾ। ਪਿਛਲੀ ਵਾਰੀ ਇੱਥੋਂ ਦੀ ਇਹ ਥੱਲਿਓਂ ਦੀ ਗਏ ਸੀਗੇ ਤੇ ਇੱਥੇ ਇੱਕ ਦੂਜੇ ਦੇ ਬੋਤਲਾਂ ਮਾਰਨੀਆਂ ਸ਼ੁਰੂ ਕਰਤੀਆਂ ਸੀਗੀਆਂ। ਇੱਥੋਂ ਇੱਥੋਂ ਥੋੜਾ ਧਿਆਨ ਨਾਲ।
ਹਾਂ ਯਾਰ,
ਤੇ ਇੱਥੇ ਪਤਾ ਨਹੀਂ ਆ ਭੰਗੀ ਭੁੰਗੀ ਸਾਰੇ ਬੈਠੇ ਇੱਥੇ। ਤੇ ਬਾਕੀ ਪੂਰਾ ਉਹ ਲਾਈਟਾਂ ਜਿੱਥੇ ਉਹ ਜਿੱਥੇ ਲਾਈਟਾਂ ਹੈਗੀਆਂ ਉੱਥੇ ਜਾ ਕੇ ਹੁੰਦੇ ਆ।
ਇੱਧਰ ਆ ਚੱਲ।
ਬਾਕੀ ਆ ਵੀ ਤੁਹਾਨੂੰ ਦਿਖਾਉਂਦੇ, ਬਾਕੀ ਕਾਫੀ ਚੀਜ਼ਾਂ ਹੈਗੀਆਂ ਤੁਹਾਨੂੰ ਦਿਖਾਉਣ ਵਾਲੀਆਂ, ਕਿਉਂਕਿ ਮੌਕਾ ਹੀ ਹੁੰਦਾ ਕੋਈ ਚੀਜ਼ ਜਿਹੜੀ ਦੇਖਣ ਦਾ। ਉਸਤਾਦ ਜੀ, ਹੁਣ ਉਹ ਦੂਜੀ ਸਾਈਡ ਜਾਣਾ ਨਾ।
ਚਲੋ ਉੱਧਰ ਚੱਲਦੇ ਹਾਂ ਇੱਥੇ।
ਨੋ ਆ ਕੀ ਹਿੰਦੀ ਲਿਖੀ ਹੈ ਨਾ?
ਆਹ ਦੇਖੋ, ਕਲਾਕਾਰ ਨਰਿੰਦਰ ਕੁਮਾਰ ਜੈਨ,
ਅੱਛਾ,
ਤੇ ਉਹਨੇ ਕੁਝ ਲਿਖਿਆ ਵੀ ਹੈ ਉੱਤੇ, ਜਰਮਨ ਚ ਲਿਖਿਆ ਹੈ।
ਇਹ ਬਣਾਇਆ ਗਈ ਆ, ਦੇਖੀ।
ਉਹਨੇ ਬਣਾਇਆ ਵਧੀਆ ਉਹਨੇ।
ਉਹੀ ਆ ਜਿਹੜਾ ਉਹ ਉਹੀ ਆ ਜਿਹੜਾ ਇੰਡੀਆ ਦੇ ਵਿੱਚ ਆਪਣੇ ਕੁੰਡਲਾਨੀ ਜਿਹੜੇ ਕਹਿੰਦੇ ਨੀ ਜਿਹੜੇ ਹੁੰਦੇ ਆ ਸਰੀਰ ਦੇ ਵਿੱਚ ਹਨਾ, ਬੜੇ ਮਸ਼ਹੂਰ ਆ ਨਾ।
I think ਇਹ ਇਹ ਪ- ਪੰਚਤੰਤਰ ਕਿਹੜਾ ਹੁੰਦਾ ਹੈਗਾ। ਹਾਂ,
ਮੋਕਸ਼ ਕੀ ਪ੍ਰਾਪਤੀ, ਮੋਕਸ਼ ਕੀ ਪ੍ਰਾਪਤੀ।
ਇਹਦੇ ਕਿਹੜੇ ਕਿਹੜੇ ਪੁਆਇੰਟਸ ਕਹਿੰਦੇ ਇਹਨੂੰ, ਪੁਆਇੰਟਸ ਕੁਛ।
ਜਦੋਂ ਆਪਾਂ ਹੁਣ ਇੱਥੋਂ ਸਿੱਧੇ ਚੱਲ ਜਾਂਗੇ ਨਾ, ਇੱਥੋਂ ਖੱਬੇ ਹੱਥ ਹੈਗਾ ਇੱਕ ਹੋਸਟਲ। ਉਹ ਫਲੋ- ਤੈਨੂੰ ਮਨਜੀਤ ਪਤਾ ਇੱਥੇ ਫਲੋਟਿੰਗ ਹੋਸਟਲ ਵੀ ਹੈਗਾ ਇੱਥੇ ਹੋਟਲ।
ਹਾਂ ਹੈਗਾ ਇੱਥੇ ਸਾਹਮਣੇ ਤੁਹਾਡੇ।
ਕਹਿਣ ਦਾ ਭਾਵ ਇਹ ਆ ਕਿ ਜਿਹੜਾ ਸ਼ਿਪ ਹੁੰਦਾ ਨਾ, ਉਹ ਉੱਤੇ ਫਲੋਟ ਕਰਦਾ ਆ ਤੇ ਹਾਂ ਠੀਕ ਆ।
ਉਹ ਸ਼ਿਪ ਹੈ, ਇਹਨਾਂ ਨੇ ਉਹ ਇੱਥੇ ਉਹ ਹੋਸਟਲ ਤੇ ਹੋਟਲ ਵਿੱਚ ਕਨਵਰਟ ਕਰਤਾ ਇੱਥੇ, ਤੇ ਤੁਸੀਂ ਸਿੱਧੀ ਜਾ ਸਕਦੇ ਹੋ।
ਚੱਲ ਆਪਾਂ ਇਹ ਕੋਲ ਚੱਲਦੇ ਪਾਣੀ ਦੇ ਕਿਨਾਰੇ। ਕਰੋ ਉਸਤਾਦ ਜੀ। ਬਾਕੀ ਆ ਰੈਸਟੋਰੈਂਟ ਦੇ ਵਿੱਚ ਆ ਥੋੜਾ ਬੱਲੀਆਂ, ਇਹ ਕੀ ਚੱਕਰ ਆ ਉਸਤਾਦ ਜੀ? ਇਹ ਹੈ ਮਨਜੀਤ, ਕੰਮ ਚੱਲਦਾ ਪਿਆ, ਇਹ ਬੱਲੀਆਂ ਦਿੱਤੀਆਂ ਪਈਆਂ, ਪੈਡ ਕੀਤੀ ਪਈ ਹੈ ਨਾ।
ਪਤਾ ਨਹੀਂ ਯਾਰ, ਬਾਕੀ ਡੈਕੋਰੇਸ਼ਨ ਵਧੀਆ ਹੈ। ਹਾਂ, ਗਿਆ ਸੀ ਮੈਂ ਇੱਕ ਵਾਰੀ ਇਹਦੇ ਅੰਦਰ, ਮੈਂ ਮੈਂ ਉਹ ਹੋ ਗਿਆ ਸੀ, ਕੰਫਿਊਜ਼ ਹੋ ਗਿਆ ਸੀ ਕਿੱਥੇ ਬੱਲੀ ਆ, ਕਿੱਥੋਂ ਨਿਕਲਣਾ, ਮੈਂ ਫਸ ਗਿਆ ਸੀ ਅੰਦਰ।
ਉਹਦੇ ਵਿੱਚ ਕੀਤਾ ਕੀ ਆ, ਇਹਨੇ ਬੱਲੀਆਂ ਦਿੱਤੀਆਂ ਹਨਾ, ਤੇ ਉਹ ਬੰਦੇ ਨੂੰ ਇਦਾਂ ਲੱਗਦਾ ਕਿ ਸ਼ਟਰਿੰਗ ਕੀਤੀ ਪਈ ਹੈ ਨਾ।
ਹੂੰ ਕੁਝ ਹੂੰ ਯੂਨੀਕ ਡਿਜ਼ਾਈਨ ਹੈ, ਯੂਨੀਕ ਡਿਜ਼ਾਈਨ ਹੈ, ਬੜਾ ਹੀ ਵਧੀਆ ਹੀ ਡਿਜ਼ਾਈਨ ਹੈ।
ਅੱਛਾ, ਲੈ ਵੀ ਇਹ ਡਿਜ਼ਾਈਨ ਵੀ ਹੋ ਸਕਦਾ ਆ।
ਪਰ
ਸਾਹਮਣੇ ਹੈਗਾ ਮਾਲ ਉਬਰ ਅਰੇਨਾ, ਠੀਕ ਆ।
ਮਤਲਬ ਕਿ ਤੁਸੀਂ ਅੰਦਰ ਬਹਿ ਜਾਓਗੇ ਉਹਦੇ ਰੈਸਟੋਰੈਂਟ, ਤੁਹਾਨੂੰ ਐ ਲੱਗੇਗਾ ਵੀ ਤੁਸੀਂ ਅੰਦਰ ਵਿੱਚ ਫੋਰੈਸਟ ਰਹਿ ਕੇ ਖਾਣਾ ਖਾ ਰਹੇ ਹੋ।
ਹਾਂ, ਮਤਲਬ ਇਹਦਾ ਥੀਮ ਆ, ਥੀਮ ਆ ਨਾ ਇਹਦੀ।
ਹਾਂ, ਥੀਮ
ਅੱਛਾ, ਇੱਥੇ ਇੱਥੇ ਆ ਜਿਹੜਾ ਊਬਰ ਨਾ, ਇੱਥੇ ਸਾਰੇ ਹੈਗੇ ਨਾ ਮਾਲ। ਕੀ ਹੈ ਕਿ ਇੱਥੇ ਥੀਏਟਰ ਵਗੈਰਾ?
ਇੱਥੇ ਇੱਥੇ ਥੀਏਟਰ ਨਹੀਂ, ਇੱਥੇ ਕੀ ਹੈ ਕਿ ਜਿਹੜਾ ਇੱਥੇ ਉਹਦੀ ਮਰਸੀਡੀਜ਼, I think ਮਰਸੀਡੀਜ਼ ਦਾ ਇੱਥੇ ਜਿਹੜੇ ਪੁਰਾਣੀ ਕਾਰਾਂ ਨੇ ਉਹ ਨੇ ਵਿੰਟੇਜ ਕਾਰਾਂ, ਤੇ ਇਹ ਵਰਲਡ ਫੇਮਸ ਹੈ ਬਹੁਤ।
ਅੱਛਾ, ਹੂੰ ਆ ਬਾਕੀ ਇਧਰੋਂ ਸਾਈਡ ਆਏ ਸੀ ਤੇ ਠੀਕ ਹੈ, ਬਸ ਠੀਕ ਆ। ਵੀਡੀਓ ਆਪਣੀ ਇੰਨੀ ਸੀਗੀ ਹੈ ਮਨਜੀਤ ਭਾਈ।
ਹਾਂ, ਇੰਨੀ ਸੀਗੀ ਬਸ ਘੁੰਮ ਲਏ, ਮਤਲਬ ਕਿ ਮੇਨ ਮੇਨ ਜਿਹੜੀ ਥਾਂ ਹੈ ਵਾਰਸ਼ਾ ਤੇ ਆਪਾਂ ਸਾਰੇ ਹੀ ਜਾ ਲਏ, ਘੁੰਮ ਆਏ।
ਤੇ ਬਾਕੀ ਜਿਹੜਾ ਹੁੰਦਾ ਕਲੱਬ ਕਲੂਬ ਹੁੰਦੇ ਆ, ਉਹ ਉੱਥੇ ਅੰਦਰ ਆਪਣੇ ਕੋਈ ਐਂਟਰੀ ਆਪਣਾ ਵੀਡੀਓ ਬਣਾ ਨਹੀਂ ਸਕਦੇ ਨਾ।
ਆਹੋ, ਸਾਡਾ ਅੱਜ ਕੋਈ ਪਲਾਨ ਨਹੀਂ ਸੀਗਾ ਅੰਦਰ ਜਾਣ ਦਾ, ਤੇ
ਤੇ ਜਿੱਦਾਂ ਹੁਣ ਕਿਟ ਕੈਟ ਹੋ ਗਿਆ, ਉਹ ਉਹਦੀ ਟਿਕਟ ਐਡਵਾਂਸ ਕਰਾਉਣੀ ਪੈਂਦੀ ਹੈ ਜੀ?
ਉਹਦੀ ਐਡਵਾਂਸ ਹੁੰਦੀ ਹੈ ਟਿਕਟ, ਤੇ ਉੱਥੇ ਤਾਂ ਬੜਾ ਬਾਹਲਾ ਹੀ ਸਟ੍ਰਿਕਟ ਹੈ।
ਅੱਛਾ
ਤੁਹਾਨੂੰ ਮਤਲਬ ਗੈਟਅਪ ਵੀ ਉੱਦਾਂ ਦਾ ਬਣਾਉਣਾ ਪਊਗਾ ਜਿੱਦਾਂ ਦਾ ਕਲੱਬ ਹੈ ਉਹ।
ਅੱਛਾ ਅੱਛਾ, ਕਾਲੇ ਕੱਪੜੇ ਪਾਉਣੇ ਪੈਣੇ ਹਨਾ।
ਕਾਲੇ ਕੱਪੜੇ ਜਾਂ ਫਿਰ ਸ਼ਾਰਟ ਕੱਪੜੇ ਹੁੰਦੇ ਆ ਜਿਹੜੇ,
ਤੇ ਉਹ ਫਿਰ ਉਹ ਉਹ ਫਿਰ ਆਪਾਂ ਉਹ ਉਹ ਪਹਿਲੀ ਤਿਆਰੀ ਕਰਨੀ ਪੈਣੀ ਹੈ ਨਾ। ਉਹ ਐਂਟਰੀ ਮਿਲੂਗੀ ਕਿ ਨਹੀਂ ਮਿਲੂਗੀ, ਉਹ ਬਾਅਦ ਦੀਆਂ ਗੱਲਾਂ ਨਾ।
ਉਹ ਪਹਿਲਾਂ ਹੀ ਤਿਆਰੀ, ਹਾਂ, ਉਹ ਤਿਆਰੀ ਕਰਨੀ ਪੈਂਦੀ ਹੈ, ਇੱਦਾਂ ਐਂਟਰੀ ਨਹੀਂ ਮਿਲਦੀ ਹੈਗੀ ਉੱਥੇ।
ਤੇ ਅੰਦਰ ਅੰਦਰ ਸਟ੍ਰਿਕਟ ਅੰਦਰ ਸਟ੍ਰਿਕਟ ਸਟ੍ਰਿਕਟ ਹੁੰਦਾ, ਕੈਮਰੇ ਕੂਮਰੇ ਲੈ ਕੇ ਜਾਣੇ ਬੰਦ ਹੁੰਦਾ।
ਸਪੈਸ਼ਲੀ ਉਹ ਪਛਾਣ ਲੈਂਦੇ ਨੇ ਬੰਦਿਆਂ ਨੂੰ। ਹਾਂ
ਬਾਕੀ ਉਹ ਹੁੰਦੇ ਸਾਰੇ ਇਦਾਂ ਦੇ ਆ। ਇਹ ਅੰਡਰਗਰਾਉਂਡ ਲੋਕੇਸ਼ਨਾਂ ਹੁੰਦੀਆਂ, ਇਹਨਾਂ ਨੇ ਅੰਡਰਗਰਾਉਂਡ ਲੋਕੇਸ਼ਨ ਦੱਸੀ ਹੁੰਦੀ ਆ ਤੇ ਉੱਥੇ ਜਾਣਾ ਹੁੰਦਾ, ਤੇ ਇਸ ਕਰਕੇ ਫਿਰ ਉੱਥੇ ਪਾਰਟੀਆਂ ਹੁੰਦੀਆਂ।
ਬਿਲਕੁਲ। ਹੂੰ
ਤੇ
ਤੇ ਉੱਥੇ ਮੈਕਸਿਮਮ ਉੱਥੇ ਫੋਰਨਰਸ ਨੂੰ ਐਂਟਰੀ ਮਿਲਦੀ ਹੈ ਸਪੈਸ਼ਲ, ਮਤਲਬ ਕਿ ਆਪਣੇ ਇੰਡੀਅਨ ਨੂੰ ਨਹੀਂ ਨਹੀਂ ਦੇਣਗੇ ਸਪੈਸ਼ਲ।
ਅੱਛਾ, ਆਪਣੇ ਇੰਡੀਅਨ ਕੋਈ ਨਹੀਂ, ਆਪਾਂ ਟਰਾਈ ਕਰਕੇ ਜ਼ਰੂਰ ਦੇਖਾਂਗੇ ਹਨਾ।
ਟਰਾਈ ਕਰ, ਆਹੋ, ਦੇਖ ਸਕਦੇ ਹਾਂ ਜਾ ਕੇ, ਇੱਕ ਵਾਰੀ ਐਕਸਪੀਰੀਅੰਸ ਤਾਂ ਕਰਨਾ ਚਾਹੀਦਾ ਕਿੱਦਾਂ ਦੀ ਜਗ੍ਹਾ ਹੈ।
ਤੇ ਹੂੰ ਚੱਲ ਠੀਕ ਆ, ਆਪਣੀ ਵੀਡੀਓ ਇੰਨੀ ਸੀਗੀ, ਫਿਰ ਮਿਲਦੇ ਆ।
ਹਾਂ, ਓਕੇ ਓਕੇ ਬ్రో, okay bye.
ਬਹੁਤ ਬਹੁਤ ਧੰਨਵਾਦ ਹੈ। ਠੀਕ ਆ, ਬਾਏ, ਮਿਲਦੇ ਆ।